ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੋ ਕਿ ਤੁਸੀਂ ਸਾਰੇ ਠੀਕ ਹੋਵੋਗੇ। ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਕਈ ਲੋਕਾਂ ਨੇ ਤਾਂ ਅੱਜ ਵੀਹ ਤਰੀਕ ਨੂੰ ਦੀਵਾਲੀ ਮਨਾਉਣੀ ਆ, ਪਰ ਸਾਡੇ ਇੱਕੀ ਤਰੀਕ ਨੂੰ ਹੀ ਦੀਵਾਲੀ ਮਨਾਉਣਗੇ। ਅਤੇ ਅਸੀਂ ਜਾਣਾ ਸੀਗਾ ਦੀਵਾਲੀ ਦੀ ਸ਼ੋਪਿੰਗ ਕਰਨ। ਇਹ ਹੈ ਮੇਰਾ ਸਕੂਲ ਅਤੇ ਸਾਡੇ ਪੇਰੈਂਟਸ ਆਏ ਸੀ ਸਾਨੂੰ ਸਕੂਲ ਤੋਂ ਪਿਕ ਕਰਨ ਲਈ। ਅਤੇ ਸਾਨੂੰ ਇਹ ਸਾਡਾ ਗਰਾਊਂਡ ਹੈ, ਇਹਦੇ ਵਿੱਚ ਟੋਟਲ ਨਾਈਨ ਬੱਸਿਸ ਹੁੰਦੀਆਂ ਨੇ। ਸਾਨੂੰ ਪਿਕ ਕਰਨ ਲਈ ਆਏ ਸੀਗੇ ਮੇਰੇ ਮੰਮਾ, ਮੇਰੇ ਪਾਪਾ ਅਤੇ ਦਾਦੀ ਅਤੇ ਸਾਡੀ ਛੋਟੀ ਜਿਹੀ ਸਿਸਟਰ। ਅਤੇ ਅਸੀਂ ਫਿਰ ਆਏ ਦੁਕਾਨ 'ਚ ਕੈਂਡਲਸ ਵਗੈਰਾ ਲੈਣ ਅਤੇ ਸਜਾਵਟ ਲਈ ਦੀਵੇ ਲੈਣ ਖੰਨੇ। ਅਤੇ ਕਹਿੰਦੇ ਵੀ ਪਟਾਕੇ ਇਸ ਟਾਈਮ ਹੈ ਨਹੀਂ, ਤਾਂ ਅਸੀਂ ਸੋਚਿਆ ਚਲੋ ਕੱਲ੍ਹ ਨੂੰ ਲੈ ਚੱਲਾਂਗੇ ਪਟਾਕੇ। ਅਤੇ ਉੱਥੇ ਬਹੁਤ ਸੋਹਣਾ ਸਮਾਨ ਸੀਗਾ, ਦੀਵੇ ਵਗੈਰਾ ਬਹੁਤ ਸੋਹਣੇ ਸੀਗੇ, ਪਾਣੀ ਵਾਲੇ ਦੀਵੇ ਅਲੱਗ ਅਲੱਗ ਤਰ੍ਹਾਂ ਦੇ ਸੀਗੇ।
ਫਿਰ ਅਸੀਂ ਗਏ ਝੂਮਰਾਂ ਵਾਲੀ ਦੁਕਾਨ ਦੇ ਵਿੱਚ।
ਉੱਥੇ ਬਹੁਤ ਸੋਹਣੇ ਝੂਮਰ ਸੀਗੇ, ਬਹੁਤ ਸੋਹਣੇ ਸੀਗੇ ਅਤੇ ਬੜੇ ਬੜੇ ਵੀ ਸੀਗੇ। ਫਿਰ ਅਸੀਂ ਗਏ ਸੀਗੇ ਲੜੀਆਂ ਲੈਣ। ਲੜੀਆਂ ਵੀ ਕਾਫੀ ਸੋਹਣੀਆਂ ਸੀਗੀਆਂ, ਕਲਰਫੁੱਲ ਸੀਗੀਆਂ, ਬੱਲਮ ਵੀ ਕਲਰਫੁੱਲ ਸੀਗੇ ਲਾਈਟ ਵਾਲੇ, ਉਹ ਵੀ ਕਾਫੀ ਪਿਆਰੇ ਸੀਗੇ। ਸਟਾਰ ਵਾਲੀਆਂ ਲੜੀਆਂ ਵੀ ਕਾਫੀ ਪਿਆਰੀਆਂ ਸੀਗੀਆਂ ਅਤੇ ਬਹੁਤ ਸੋਹਣੀਆਂ ਲੜੀਆਂ ਸੀਗੀਆਂ ਕਲਰਫੁੱਲ। ਅਸੀਂ ਕਲਰਫੁੱਲ ਲੜੀਆਂ ਲਿੱਤੀਆਂ ਸੀਗੀਆਂ। ਫਿਰ ਅਸੀਂ ਗਏ ਹੱਟੜੀਆਂ ਲੈਣ। ਹੱਟੜੀਆਂ ਬਹੁਤ ਸੋਹਣੀਆਂ ਸੀਗੀਆਂ, ਕਾਫੀ ਸਾਰੀਆਂ ਹੱਟੜੀਆਂ ਸੀ ਉੱਥੇ ਅਤੇ ਮੈਨੂੰ ਗਰੀਨ ਕਲਰ ਸਭ ਤੋਂ ਬੈਸਟ ਲੱਗਿਆ। ਮੈਂ ਕਿਹਾ ਮੈਂ ਤਾਂ ਇਹੀ ਹੱਟੜੀ ਲੈਣੀ ਆ। ਅਤੇ ਇਹਦੇ ਵਿੱਚ ਸੀਗੇ ਗਣੇਸ਼ ਮਹਾਰਾਜ ਜੀ ਅਤੇ ਭੋਲੇਨਾਥ ਜੀ। ਮੈਨੂੰ ਇਹ ਹੱਟੜੀ ਬਹੁਤ ਵਧੀਆ ਲੱਗੀ ਸੀਗੀ ਗਰੀਨ ਕਲਰ ਦੀ ਅਤੇ ਬਹੁਤ ਪਿਆਰੀ ਸੀਗੀ ਇਹ। ਫਿਰ ਅਸੀਂ ਗਏ ਸੀਗੇ ਫਿਰ ਅਸੀਂ ਗਏ ਸੀਗੇ ਬਿਲਾਂ ਵਾਲੀ ਛੱਪੜੀ ਬੇਕਰੀ ਦਰਸ਼ਨ ਵਾਲਿਆਂ ਦੇ। ਅਤੇ ਇਹਨਾਂ ਦਾ ਸਮਾਨ ਬਹੁਤ ਵਧੀਆ ਹੁੰਦਾ ਹੈ ਖਾਣ ਪੀਣ ਦਾ, ਨਮਕੀਨ ਬਿਸਕਿਟ ਵਗੈਰਾ, ਕਿਉਂਕਿ ਇਹ ਸਾਰਾ ਸਮਾਨ ਨੂੰ ਖੁਦ ਤਿਆਰ ਕਰਦੇ ਨੇਗੇ, ਕੋਈ ਮਿਲਾਵਟ ਵਗੈਰਾ ਨਹੀਂ ਹੁੰਦੀ। ਅਸੀਂ ਸਾਰਾ ਸਮਾਨ ਇੱਥੋਂ ਹੀ ਲੈਂਦੇ ਹਾਂ, ਸਾਨੂੰ ਇੱਥੇ ਦਾ ਸਮਾਨ ਬਹੁਤ ਪਸੰਦ ਆ। ਅਤੇ ਇੱਥੇ ਬਿਸਕਿਟ ਵਗੈਰਾ ਜੋ ਤੁਸੀਂ ਚਾਹੋ ਉਹ ਲੈ ਸਕਦੇ ਹੋ, ਇੱਥੇ ਸਭ ਕੁਛ ਮਿਲਦਾ ਹੈਗਾ। ਫਿਰ ਅਸੀਂ ਘਰ ਨੂੰ ਜਾ ਰਹੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ।